ਬੰਦੇ ਨੌ ਬਹਿੰਦੇ ਨੇ ਤੇ ਛੇ ਬੰਦੇ ਤੁਸੀਂ ਆਪਣੇ ਲੈ ਕੇ ਵਿੱਚ ਵੜ ਗਏ ਤੇ ਮੈਨੂੰ ਦੱਸੋ ਕੱਢ ਕੇ ਕਿਹਨੂੰ ਲਿਆਉਣਾ? ਵੀ ਤੁਸੀਂ ਬਾਹਰੋਂ ਹਰੀ ਝੰਡੀ ਦੇ ਦਿਓ ਵੀ ਚਲੋ ਤੁਸੀਂ ਲਿਆਂਦੀਆਂ ਜੇ ਤੁਹਾਡੇ ਰਾਹੀਂ ਕਿਤੇ ਆਈਆਂ, ਤੁਸੀਂ ਬਾਹਰੋਂ ਝੰਡੀ ਦੇ ਦਿਓ ਵੀ ਅਸੀਂ ਆਏ ਆ ਤੇ ਇਹਦੇ 'ਚ ਇੱਕ ਡਰਾਈਵਰ ਤੇ ਲੋਕਲ ਬਾਲੋ ਤੇ ਤੁਸੀਂ ਬੰਦੇ ਕੱਢੋ।
ਹੂੰ ਹੂੰ
ਜੇ ਛੇ ਬੰਦੇ ਆਪਣੇ ਲੈ ਕੇ ਵਿੱਚ ਬਹਿ ਗਏ ਤਾਂ ਤੁਸੀਂ ਕੱਢ ਕੇ ਕਿਸੇ ਨੂੰ ਕੀ ਲਿਆਉਣਾ?
ਹੂੰ
ਸੋ ਇਹ ਜਿਹੜੀ ਸਟੰਟਬਾਜ਼ੀ ਚੋਂ ਬਾਹਰ ਆਉਣਾ ਚਾਹੀਦਾ। ਲੋਕਾਂ ਦੇ ਤੇ ਆਫਤ ਬਣੀ ਪਈ ਆ ਤੇ ਤੁਹਾਡੇ ਭਾਅ ਦੀ ਪਿਕਨਿਕ ਹੋਈ ਪਈ ਆ। ਸੋ ਇਹ ਫਿਰ ਫਿਰ ਕਈ ਵਾਰੀ ਜੇ ਕੋਈ ਕਹਿ ਦੇ ਵੀ ਪਿਕਨਿਕ ਮਨਾਉਣ ਜਾਂਦੇ ਨੇ ਤੇ ਫਿਰ ਗੁੱਸਾ ਲੱਗਣਾ, ਪਰ ਇਹੋ ਜਿਹੇ ਲੋਕ ਇਹਨੇ ਚਾਹੁੰਦੇ ਕਿ ਜਿਹੜੇ ਵਿੱਚੋਂ ਇਹਦੇ ਚੋਂ ਸ਼ਾਇਦ ਦੁੱਖ ਚੋਂ ਮਜ਼ੇ ਭਾਲਦੇ।
ਹੂੰ
ਸੁਖਬੀਰ ਬਾਦਲ ਕੱਲ੍ਹ ਆਏ, ਸੁਖਬੀਰ ਬਾਦਲ ਸਾਹਿਬ ਤੇ ਉਹ ਤੋਂ ਪੁਲ ਤੋਂ ਹੀ ਬਿਆਨ ਦੇ ਕੇ ਦੇ ਕੇ ਮੁੜ ਗਏ। ਜਾਖੜ ਸਾਹਿਬ ਗਏ, ਜਿੱਥੇ ਤੱਕ ਪਾਣੀ ਸੀ ਉੱਥੇ ਤੱਕ ਗਏ, ਉੱਥੇ ਮੀਡੀਆ ਇਕੱਠਾ ਕੀਤਾ, ਬਿਆਨ ਦਿੱਤਾ ਤੇ ਵਾਪਸ ਚਲੇ ਗਏ।
ਹੂੰ
ਇਹ ਜਿਹੜੀ ਮਜਬੂਰੀ ਇਹਨਾਂ ਦੀ ਬਣੀ ਆ ਨਾ ਵੀ ਸਾਨੂੰ ਮਤਲਬ ਲੋਕਾਂ ਦੇ ਜਾਣਾ ਪੈਣਾ, ਤੇ ਜਿਹੜੇ ਜਾ ਕੇ ਤੇ ਬਿਆਨ ਦੇ ਕੇ ਤੇ ਵਾਪਸ ਮੁੜ ਜਾਂਦੇ, ਤੇ ਇਹਦੇ ਨਾਲੋਂ ਬੈਟਰ ਹੀ ਵੀ ਜੇ ਪਤਾ ਹੈ ਤੁਹਾਨੂੰ ਉੱਥੇ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਤੁਸੀਂ ਸਗੋਂ ਜਿੰਨਾ ਤੁਹਾਡੇ ਕੋਲ ਸਰਮਾਇਆ ਰਿਸੋਰਸਿਸ ਨੇ, ਤੁਸੀਂ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਪਹੁੰਚਦੇ ਤੇ ਆ ਕੇ ਲੋਕਾਂ ਨੂੰ ਕਹਿੰਦੇ ਕਿ ਭਾਈ ਇਹਨੂੰ ਵਰਤੋ, ਬੇਸ਼ੱਕ ਤੁਸੀਂ ਫਿਰ ਘਰ ਚਲ ਜਾਂਦੇ।
ਹੂੰ
ਪਰ ਜਿਹੜੀ ਇੱਕ ਮੌਕਾ ਜਿਹਾ ਬਣ ਗਿਆ ਨਾ ਵੀ ਨਹੀਂ ਹਰ ਬੰਦੇ ਦਾ ਯਾਰ ਹੁਣ ਜਾਣਾ ਜ਼ਰੂਰੀ ਹੈ, ਜੇ ਨਾ ਗਏ ਤਾਂ ਲੋਕ ਗਾਲਾਂ ਕੱਢਣਗੇ, ਜਿਹੜੀ ਡਰ ਦੀ ਪੋਲਿਟਿਕਸ ਹੈ ਇਹਨਾਂ ਲੋਕਾਂ ਦੀ, ਇਹ ਖਤਰਨਾਕ ਆ।
ਹੂੰ ਹੂੰ ਸੋਹਣੀ ਗੱਲ ਕੀਤੀ ਤੁਸੀਂ।
ਹਾਂ, ਇਹ ਡਰ ਦੀ ਪੋਲਿਟਿਕਸ ਨਾ ਕਰਦਾ ਹੁਣ ਕਿ ਅਸਲ ਦੇ ਵਿੱਚ ਤੇ ਬੇੜੀਆਂ ਪਾਈਆਂ ਨੇ ਭਈ ਜਿਹੜੇ ਫਸੇ ਨੇ ਉਹਨਾਂ ਨੂੰ ਕੱਢਣ ਦੇ ਲਈ। ਉਹ ਹੁੰਦਾ ਕੀ ਆ ਵੀ ਉਹ ਜਿਵੇਂ ਉਹ ਬਾਜਵਾ ਸਾਹਿਬ ਦੀ ਸ਼ਾਇਦ ਉਹ ਵੀ ਉਹ ਗੱਡੀ ਦੀ ਵਾਲੀ ਚਾਬੀ, ਉਹ 'ਚ ਬੰਦੇ ਨੌ ਬਹਿੰਦੇ ਨੇ ਤੇ ਉਹ ਛੇ ਬੰਦੇ ਤੁਸੀਂ ਆਪਣੇ ਲੈ ਕੇ ਵਿੱਚ ਵੜ ਗਏ ਤੇ ਮੈਨੂੰ ਦੱਸੋ ਕੱਢ ਕੇ ਕਿਹਨੂੰ ਲਿਆਉਣਾ? ਵੀ ਤੁਸੀਂ ਬਾਹਰੋਂ ਹਰੀ ਝੰਡੀ ਦੇ ਦਿਓ ਵੀ ਚਲੋ ਤੁਸੀਂ ਲਿਆਂਦੀਆਂ ਜੇ ਤੁਹਾਡੇ ਰਾਹੀਂ ਕਿਤੇ ਆਈਆਂ, ਤੁਸੀਂ ਬਾਹਰੋਂ ਝੰਡੀ ਦੇ ਦਿਓ ਵੀ ਅਸੀਂ ਆਏ ਆ ਤੇ ਇਹਦੇ 'ਚ ਇੱਕ ਡਰਾਈਵਰ ਤੇ ਲੋਕਲ ਬਾਲੋ ਤੇ ਤੁਸੀਂ ਬੰਦੇ ਕੱਢੋ।
ਹੂੰ ਹੂੰ
ਜੇ ਛੇ ਬੰਦੇ ਆਪਣੇ ਲੈ ਕੇ ਵਿੱਚ ਬਹਿ ਗਏ ਤਾਂ ਤੁਸੀਂ ਕੱਢ ਕੇ ਕਿਸੇ ਨੂੰ ਕੀ ਲਿਆਉਣਾ?
ਹੂੰ
ਸੋ ਇਹ ਜਿਹੜੀ ਸਟੰਟਬਾਜ਼ੀ ਚੋਂ ਬਾਹਰ ਆਉਣਾ ਚਾਹੀਦਾ। ਲੋਕਾਂ ਦੇ ਤੇ ਆਫਤ ਬਣੀ ਪਈ ਆ ਤੇ ਤੁਹਾਡੇ ਭਾਅ ਦੀ ਪਿਕਨਿਕ ਹੋਈ ਪਈ ਆ। ਸੋ ਇਹ ਫਿਰ ਫਿਰ ਕਈ ਵਾਰੀ ਜੇ ਕੋਈ ਕਹਿ ਦੇ ਵੀ ਪਿਕਨਿਕ ਮਨਾਉਣ ਜਾਂਦੇ ਨੇ ਤੇ ਫਿਰ ਗੁੱਸਾ ਲੱਗਣਾ, ਪਰ ਇਹੋ ਜਿਹੇ ਲੋਕ ਇਹਨੇ ਚਾਹੁੰਦੇ ਕਿ ਜਿਹੜੇ ਵਿੱਚੋਂ ਇਹਦੇ ਚੋਂ ਸ਼ਾਇਦ ਦੁੱਖ ਚੋਂ ਮਜ਼ੇ ਭਾਲਦੇ।
ਹੂੰ।